ਅੱਜ ਸਰ ਕੋਈ 5:30, 6:30, 6 ਵਜੇ ਲੱਗ ਕਰੀਬ ਲੋਕਾਂ ਨੇ ਨਾ ਵੀ ਸੂਚਨਾ ਮਿਲੀ ਸਾਨੂੰ ਵੀ ਇੱਥੇ ਕੋਈ ਪੁਰਜਾ ਡਿੱਗਿਆ ਸੰਧਰਾਂ ਤੋਂ ਤੇ ਤਗੜਾ ਰੋਡ ਦੇ ਉੱਤੇ। ਜੇ ਮੌਕੇ ਤੇ ਆ ਕੇ ਦੇਖਿਆ ਤੇ ਪੁਰਜਾ ਪਿਆ ਸੀ। ਉਸ ਸੰਬੰਧੀ ਆ ਕੇ ਮੌਕੇ ਤੇ ਇਹਨੂੰ ਕਵਰ ਕਰਕੇ ਤੇ ਜਿਹੜਾ ਸੀਨੀਅਰ ਅਫਸਰਾਂ ਨੂੰ ਦੱਸਿਆ, ਮੌਕੇ ਦੇ ਅਫਸਰ ਆ ਗਿਆ, ਬ੍ਰਿਗੇਡੀਅਰ ਸਾਹਿਬ ਤੇ ਅਫਸਰ ਆਏ ਸੀ। ਮੌਕਾ ਦੇਖ ਕੇ ਤੇ ਉਹਨਾਂ ਨੂੰ ਆਪਣਾ ਜਿਹੜੇ ਅਧਿਕਾਰੀ ਆ ਫੌਜ ਦੇ ਉੱਚੀ ਬਸੀ, ਉਹਨਾਂ ਨੂੰ ਦੱਸਿਆ ਗਿਆ। ਉਹ ਆ ਮੌਕੇ ਤੇ ਆ ਕੇ ਦੇਖਦੇ ਕੀ ਕਰਦੇ ਜੀ ਉਹ। ਤੇ ਮੈਂ ਵੀ ਇੱਕ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਜਦੋਂ ਕੋਈ ਇਹ ਚੀਜ਼ ਡਿੱਗਦੀ ਆ ਤੇ ਉਦੋਂ ਲੋਕਾਂ ਦਾ ਹਜੂਮ ਇਕੱਠਾ ਹੋ ਜਾਂਦਾ ਤੇ ਉਹ ਆਪਣੇ ਆਪਣੇ ਘਰਾਂ 'ਚ ਰਹਿਣ, ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਕਰਨ, ਉਹਨਾਂ ਦੀ ਉਹ ਪਾਲਣਾ ਤੋਂ ਕਰਨ, ਲਾਈਟਾਂ ਆਪਣੀਆਂ ਬੰਦ ਰੱਖਣ, ਜੇ ਕੋਈ ਚੀਜ਼ ਡਿੱਗਦੀ ਉਹਨੂੰ ਹੱਥ ਨਾ ਲਾਉਣ, ਨਾ ਉਹਨੂੰ ਹਿਲਾਉਣ, ਦੂਰ ਦੂਰ ਰਹਿਣ, ਨਾ ਹੀ ਉਹਦੀ ਫੋਟੋ ਖਿੱਚ ਕੇ ਕੋਈ ਸੋਸ਼ਲ ਮੀਡੀਆ ਤੇ ਕੋਈ ਪਾਵੇ। ਮੈਂ ਤੁਹਾਡੇ ਜ਼ਰੀਏ ਇਹੀ ਲੋਕਾਂ ਨੂੰ ਅਪੀਲ ਕਰਦਾ। ਧੰਨਵਾਦ।
ਕੁਲਵੰਤ ਸਿੰਘ, ਪਿੰਡ ਸੀਕਰੀ। ਅੱਜ ਸਵੇਰ ਕੋਈ 5:03 ਮਿੰਟ ਦੇ ਵਿੱਚ ਪਿੰਡ ਸੀਕਰੀ ਦੇ ਉੱਤੇ ਅਸੀਂ ਇੱਕ ਲਾਈਟ ਜਗਦੀ ਦੇਖੀ ਆ, ਡਰੋਨ ਦੀ ਆਵਾਜ਼ ਆ ਰਹੀ ਸੀ। ਉਸ ਤੋਂ ਬਾਅਦ ਫਿਰ ਉਹਨੂੰ ਖਤਮ ਕੀਤਾ ਗਿਆ ਉੱਪਰ ਹੀ ਤੇ ਉਹ ਆ ਕੇ ਅੱਜ ਸੰਧਰਾਂ ਤੇ ਸੀਕਰੀ ਦੇ ਵਿੱਚ ਮਿਜ਼ਾਇਲ ਦਾ ਟੁਕੜਾ ਡਿੱਗਿਆ ਔਰ ਸਾਰੇ ਨਗਰ ਨੇ, ਸਾਰੇ ਲੋਕਾਂ ਨੇ ਦੇਖਿਆ ਅੱਜ। ਤੇ ਇੱਥੇ ਅੱਜ ਪੁਲਿਸ ਆਈ ਆ, ਪੁਲਿਸ ਦੇ ਵਾਲੇ ਚੱਕ ਕੇ ਲੈ ਗਏ ਆ। ਸੋ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਆਪਣੇ ਆਪਣੇ ਕੋਠਿਆਂ ਤੇ ਨਾ ਚੜੋ ਤੇ ਲਾਈਟਾਂ ਬੰਦ ਕਰਕੇ ਰੱਖੋ ਤੇ ਸਾਰਿਆਂ ਨੂੰ ਬਸ ਇਹੀ ਅਪੀਲ ਵਾ ਕਿ ਆਪਣਾ ਬਚਾਓ ਆਪ ਹੀ ਕਰੋ।